ਗੱਲ ਪਤਾ ਕੀ ਆ ਕਿ ਇੱਕ ਸੌ ਚੌਦਾਂ ਸਾਲ ਤੱਕ ਇੱਕ ਇਨਸਾਨ ਨੇ ਜਿਉਣਾ, ਇੱਕ ਸੌ ਚੌਦਾਂ ਸਾਲ, ਸੋਚੋ ਕਿੰਨੀ ਲੰਮੀ ਉਮਰ ਸੀ ਉਹਨਾਂ ਦੀ, ਕਿੰਨੀਆਂ ਪੀੜ੍ਹੀਆਂ ਆਈਆਂ, ਕਿੰਨੀਆਂ ਗਈਆਂ, ਪਰ ਉਹਨਾਂ ਦੀ ਜਦੋਂ ਡੈਥ ਹੋਈ ਤਾਂ ਇਸ ਤਰੀਕੇ ਨਾਲ ਕਿ ਇੱਕ ਐਕਸੀਡੈਂਟ ਨਾਲ ਯਾਰ, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀਗਾ ਕਿ ਸ਼ਾਇਦ ਇਹਨਾਂ ਨੇ ਮੌਤ ਨੂੰ ਹਰਾ ਦਿੱਤਾ। ਇਸ ਇੱਕ ਸੌ ਚੌਦਾਂ ਸਾਲ ਦੀ ਏਜ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਜੰਗਾਂ ਆਈਆਂ, ਕਿੰਨੀਆਂ ਗਈਆਂ, ਦੋ ਵਰਲਡ ਵਾਰ ਵੀ ਹੋ ਗਈਆਂ, ਆਪਣੀਆਂ ਹੀ ਕਿੰਨੀਆਂ ਕਿਸੇ ਨਾਲ ਜੰਗਾਂ ਲੱਗ ਗਈਆਂ, ਬਟ ਉਹਨਾਂ ਨੇ ਸਰਵਾਈਵ ਕਰ ਲਿਆ। ਕਿੰਨੀਆਂ ਜ਼ਿਆਦਾ ਮਹਾਮਾਰੀਆਂ ਆਈਆਂ ਹੋਣਗੀਆਂ ਉਹਨਾਂ ਦੇ ਜੀਵਨ ਵਿੱਚ, ਭਿਆਨਕ ਤੋਂ ਭਿਆਨਕ ਬਿਮਾਰੀਆਂ ਨੂੰ ਵੀ ਉਹਨਾਂ ਨੇ ਸਰਵਾਈਵ ਕੀਤਾ। ਇਸ ਤੋਂ ਇਲਾਵਾ ਜੈਨੋਸਾਈਡ ਹੋਏ, ਸਿੱਖਾਂ ਦੇ ਜੈਨੋਸਾਈਡ, ਪੰਜਾਬੀਆਂ ਦੇ, ਹੋਰ ਵੀ ਬਹੁਤ ਕੁਝ ਹੋਇਆ। ਪਰ ਦੇਖੋ ਨਾ ਉਹਨਾਂ ਦੀ ਮੌਤ ਕਿਵੇਂ ਹੋਈ ਹੈ ਨਾ, ਇੱਕ ਰੋਡ ਐਕਸੀਡੈਂਟ ਦੇ ਵਿੱਚ ਵੀ। ਇੰਨਾ ਜ਼ਿਆਦਾ ਲੈਜੈਂਡਰੀ ਸਫ਼ਰ, ਇੱਕ ਜਰਨੀ, ਪਰ ਉਹਨਾਂ ਦੀ ਮੌਤ ਤੋਂ ਇੰਨਾ ਜ਼ਿਆਦਾ ਉਹ ਦੁੱਖ ਹੁੰਦਾ ਨਾ ਕਿ ਯਾਰ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਸਾਹਮਣੇ ਲਾਲ ਪੱਟੀ ਤੇ ਸ਼ੋ ਹੋ ਰਹੀ ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹ ਪੂਰੀ ਵੀਡੀਓ ਦੇਖ ਸਕਦੇ।